ਦੇਖ ਰੂਹੀ, ਇਹਨਾਂ ਨੇ ਮੈਨੂੰ ਕਿਹਾ, ਇਹਨੂੰ ਮੈਂ ਨਾ ਬਹੁਤ ਪਿੱਛੇ ਜਿਹੇ ਮਿਲੇ ਸੀਗੇ, ਮੇਰੀ ਫਰੈਂਡ ਦੇ ਨਾ, ਸਾਡੀ ਫਰੈਂਡ ਦੇ ਬੇਟੇ ਦੀ ਮੈਰਿਜ ਸੀਗੀ ਉਦੋਂ, ਤੇ ਮੈਂ ਲੇਡੀਜ਼ ਸੰਗੀਤ ਤੇ ਉਹਨਾਂ ਨੂੰ ਮਿਲੀ ਸੀ। ਤੇ ਮੈਂ ਕਿਹਾ ਵੀ ਦੀਦੀ ਦੀ ਏਜ ਬਹੁਤ ਜ਼ਿਆਦਾ ਆ, ਆਪਾਂ ਦੱਸਣੀ ਨਹੀਂ ਹੈਗੀ, ਹੈ ਨਾ, ਐਵੇਂ ਬਹੁਤ ਜ਼ਿਆਦਾ ਏਜ ਆ।
ਰਿਵੀਲ ਨਹੀਂ ਕਰਨੀ
ਤੇ ਹਾਂ, ਮੇਰੇ ਇੱਥੇ ਨਾ ਰਿੰਕਲਸ ਹਲਕੇ ਹਲਕੇ ਸਟਾਰਟ ਹੋ ਗਏ ਨੇ, ਬਟ ਨਾ ਦੀਦੀ ਦੇ ਨਾ ਇੱਥੇ ਬਿਲਕੁਲ ਰਿੰਕਲਸ ਨਹੀਂ। ਤੇ ਮੈਂ ਇਹਨਾਂ ਨੂੰ ਪੁੱਛਣ ਲੱਗੀ, ਮੈਂ ਕਿਹਾ ਵਾਓ ਦੀਦੀ, ਹੈ ਨਾ, ਤੁਹਾਡੀ ਸਕਿਨ ਇੰਨੀ ਗਲੋਈ ਆ ਇੰਨੀ ਉਮਰ ਦੇ ਵਿੱਚ, ਮੈਂ ਤਾਂ ਪੂਰੀ ਮੁੱਚੜ ਜਾਣਾ ਹੈ ਨਾ, ਵੀ ਤੁਸੀਂ ਇਦਾਂ ਕਿਉਂ ਇਦਾਂ। ਮੈਂ ਇਹਨਾਂ ਦੀ ਕਾਫੀ ਤਾਰੀਫ ਕੀਤੀ। ਤੇ ਨਾ ਹਫਤੇ 10 ਦਿਨ ਬਾਅਦ ਨਾ ਫੋਨ ਆਇਆ, ਸਾਡੀ ਇੱਕ ਹੋਰ ਫਰੈਂਡ ਦਾ, ਉਹਨਾਂ ਨੂੰ ਮਿਲਣ ਗਈ ਸੀ। ਉਹਨਾਂ ਨੇ ਨਾਲੇ ਮੈਨੂੰ, ਤੁਹਾਨੂੰ ਪਤਾ ਫਰੈਂਡ 'ਚ ਗਾਲਾਂ ਚੱਲਦੀਆਂ, ਉਹਨਾਂ ਨੇ ਮੈਨੂੰ ਨਾਲੇ ਗਾਲਾਂ ਕੱਢੀਆਂ, ਐ ਵੀ ਤੇਰੀ ਵਜ੍ਹਾ ਨਾਲ ਨਾ ਦੀਦੀ ਦਾ ਮੂੰਹ ਖਰਾਬ ਹੋ ਗਿਆ, ਉਹ ਵੀ ਕਿਉਂ ਕਿ ਤੇਰੀ ਨਜ਼ਰ ਲੱਗ ਗਈ। ਹਾਏ ਦੀਦੀ, ਤੁਹਾਡੇ ਮੂੰਹ ਤੇ ਰਿੰਕਲ ਨਹੀਂ ਆ, ਆ ਕੇ ਵੇਖ ਲਾ। ਸੱਚੀ ਨਾਲ ਮੈਨੂੰ ਵੀਡੀਓ ਕਾਲ ਤੇ ਦਿਖਾਇਆ ਮੂੰਹ, ਤੇ ਨਾ ਇਹਨਾਂ ਦੀ ਨਾ ਸਕਿਨ ਇੱਥੋਂ ਖਰਾਬ ਸੀ।
ਸਾਰੀ, ਹਾਂ।
ਐਨੀ ਖਰਾਬ। ਤੇ ਇਹਦੀ ਜ਼ਿੰਮੇਵਾਰੀ ਮੇਰੀ ਹੈਗੀ ਆ? ਮੇਰੀ ਨਹੀਂ ਹੈਗੀ। ਜੇ ਇਹਨਾਂ ਦੀ ਮੈਂ ਰਿੰਕਲਸ ਦੀ ਗੱਲ ਕੀਤੀ ਸੀ, ਜੇ ਇਹਨਾਂ ਦੀ ਇੱਥੇ ਰਿੰਕਲਸ ਤੇ ਕੁਝ ਹੁੰਦਾ, ਫੇਰ ਮੈਨੂੰ ਬਲੇਮ ਕਰਦੇ ਵੀ ਤੇਰੀ ਨਜ਼ਰ ਲੱਗੀ ਆ, ਹੈ ਨਾ?
ਇੱਥੇ ਹੁੰਦੀ ਤਾਂ।
ਦੇਖੋ ਜਰਾ, ਮੇਰਾ ਇਹ ਚ ਕੋਈ ਨਹੀਂ, ਉੱਥੇ ਪਤਾ ਨਹੀਂ ਕਿਹਨੇ ਨਜ਼ਰ ਲਾਈ, ਮੈਂ ਨਹੀਂ ਲਗਾਈ। ਸੋ ਅੱਜ ਮੈਂ ਸਾਰਿਆਂ ਨੂੰ ਦੱਸਤਾ, ਔਰ ਤੁਸੀਂ ਸਾਰੇ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਇਹ ਚ ਮੇਰਾ ਕੋਈ ਕਸੂਰ ਤਾਂ ਨਹੀਂ ਨਾ ਹੈਗਾ, ਕਿਉਂਕਿ ਜੇ ਇੱਥੇ ਕੁਝ ਹੁੰਦਾ ਤਦ ਮੇਰੀ ਨਜ਼ਰ ਲੱਗਣੀ ਸੀ। ਇੱਥੇ ਤਾਂ ਮੈਂ ਕੁਝ ਕਿਹਾ ਹੀ ਨਹੀਂ, ਉੱਡ ਗਏ ਵਾਲ ਬੀਬੀ ਦੇ, ਕੁਝ ਹੋ ਗਿਆ। ਤਾਂ ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਇਹ ਮੈਨੂੰ ਅੱਜ ਵੀ ਇਸ ਚੀਜ਼ ਦੇ ਜ਼ਿੰਮੇਦਾਰ ਠਹਿਰਾ ਰਹੇ ਨੇ।
ਅੱਜ ਵੀ ਦਵਾਈ ਖਾ ਰਹੀ ਹਾਂ।